ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਸ਼ੁਰੂਆਤ ਕਰਦੇ ਹਾਂ ਨਵੇਂ ਦਿਨ ਦੀ ਨਵੇਂ ਵਲੌਗ ਨਾਲ। ਤੇ ਦੋਸਤੋ, ਸਵੇਰ ਦਾ ਸਾਢੇ ਕੁ ਨੌ ਵਜੇ ਦਾ ਟਾਈਮ ਹੈ ਤੇ ਪਹਿਲੇ ਮੇਰਾ ਕੰਮ ਹੁੰਦਾ ਹੈ ਡੰ ਧਾਰਾਂ ਕੱਢਣੀਆਂ, ਤੇ ਧਾਰਾਂ ਵਗੈਰਾ ਕੱਢ ਲਈਆਂ ਸੀ ਸਾਢੇ ਕੁ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਵਿੱਚ। ਤੇ ਹੁਣ ਨਾ ਮੱਝਾਂ ਨੇ ਪੱਠੇ ਖਾ ਲਏ ਸੀ, ਕਿਉਂਕਿ ਟਾਈਮ ਨਾਲ ਵੀਰ ਜੀ ਪਾ ਦਿੰਦੇ ਪੱਠੇ। ਤੇ ਹੁਣ ਮੈਂ ਲੱਗਾ ਸੀ ਪਾਣੀ ਡਾਹਣ, ਤੇ ਇੱਧਰ ਲੇਬਰ ਵੀ ਆ ਚੁੱਕੀ ਹੈ ਤੇ ਗੰਨਾ ਛਿੱਲ ਰਹੀ ਹੈ। ਤੇ ਚਲੋ ਆਪਾਂ ਡਾਹੁੰਦੇ ਹਾਂ ਪਾਣੀ। ਤੇ ਸਤਵਿੰਦਰ ਨਾ ਫਿੜਕੇ ਜੇ ਖੁਦ ਬਣਾ ਰਿਹਾ, ਕਿਉਂਕਿ ਲੇਬਰ ਨੂੰ ਕਈ ਵਾਰ ਕਿਹਾ ਏ, ਇੱਕ ਲਾਗੇ ਪਿੰਡ ਵਾਲਿਆਂ ਨੇ ਵੀ, ਹੋਰ ਵੀ ਕਿਤੇ ਕਿਹਾ ਸੀ, ਪਰ ਉਹ ਬੰਦੇ ਆਏ ਨਹੀਂ। ਤੇ ਫਿਰ ਵਿਚਾਰਾ ਕਹਿੰਦਾ ਵੀ ਮੈਂ ਆਪ ਹੀ ਕਰ ਲੈਂਦਾ ਮਾੜਾ ਮੋਟਾ, ਚਲੋ ਕਵਰ ਕਰ ਲੈਂਦੇ ਹਾਂ ਜਿਹੜਾ ਛੱਪਰ ਹੈ। ਤੇ ਫਿਰ ਆਪ ਹੀ ਲੱਗ ਗਿਆ, ਕੱਲ੍ਹ ਇੱਕ ਬਣਾ ਕੇ ਲਾ ਦਿੱਤਾ ਹੈ ਤੇ ਖੁਦ ਹੀ ਵਿਚਾਰਾ ਲੱਗਾ ਬਣਾਉਣ। ਤੇ ਚਲੋ ਡੰਗ ਕਿਉਂਕਿ ਠੰਡ ਬਹੁਤ ਹੋ ਗਈ ਹੈ ਤੇ ਹੁਣ ਡੰਗਰਾਂ ਦੀ ਜ਼ਰੂਰੀ ਹੈ ਕਵਰ ਕਰਨਾ। ਤੇ ਆਹ ਦੇਖੋ, ਆਹ ਕਾਨੇ ਜੇ ਵੱਡੇ ਵੱਡੇ ਲੈ ਕੇ ਘਾਹ ਫੂਸ ਉੱਤੇ ਚਾੜ੍ਹ ਕੇ ਤੇ ਇਹਨੇ ਕਰ ਦੇਣੇ, ਬਣਾ ਦੇਣਾ। ਚਲੋ ਇਹ ਸਿਆਲ ਲੰਘ ਜਾਣਗੇ, ਦੋ ਤਿੰਨ ਮਹੀਨੇ ਦੀ ਗੱਲ ਹੁੰਦੀ, ਤਿੰਨ ਕੁ ਮਹੀਨੇ ਦੀ, ਤੇ ਫਿਰ ਇਹ 'ਚ ਲਾ ਹੀ ਦੇਣੇ ਹੁੰਦੇ ਆ। ਆਹ ਦੇਖੋ ਜੀ, ਕੱਲ੍ਹ ਸਤਵਿੰਦਰ ਨੇ ਇੱਕ ਟਟੀਆ ਬਣਾ ਕੇ ਲਾ ਦਿੱਤਾ ਏ ਤੇ ਅੱਜ ਫੇਰ ਬਣਾਊਗਾ, ਜੇ ਟਾਈਮ ਲੱਗੂਗਾ ਇਹਦੇ ਕੋਲ, ਤੇ ਇਹਨੇ ਪੂਰਾ ਆਪ ਹੀ ਕਰ ਦੇਣਾ ਟਣਾਟਣ। ਤੇ ਇੱਧਰ ਨਾ ਗੰਨਾ ਛਿੱਲਿਆ ਗਿਆ। ਹੁਣ ਸਾਡੇ ਉਹ ਪਰਲੇ ਗਵਾਂਢੀ ਗਵਾਂਢੀਆਂ ਦਾ ਘਰ ਦਿਖਣ ਲੱਗਿਆ, ਉੱਧਰ ਚਾਰ ਪੰਜ ਘਰ ਇਕੱਠੇ ਹੀ ਆ ਇਹਨਾਂ ਦੇ, ਆਪਣੇ ਹੀ ਹੈ, ਆਪਣੇ 'ਚ ਹੀ ਉਹਨਾਂ ਦੇ। ਤੇ ਆਹ ਖੇਤ ਹੁਣ ਖਾਲੀ ਹੋ ਚੁੱਕਿਆ ਏ ਤੇ ਪਾਣੀ ਪੂਣੀ ਮੈਂ ਹੁਣ ਡਾਹ ਲਿਆ ਦੋਸਤੋ। ਤੇ ਭਾਬੀ ਜੀ ਲਾ ਰਹੇ ਝਾੜੂ। ਤੇ ਆਹ ਮੱਝ ਨੂੰ, ਇਹ ਜਿਹੜੀ ਠੀਕ ਨਹੀਂ ਮੱਝ, ਤੇ ਇੱਧਰ ਮੈਂ ਥੋੜ੍ਹੇ ਜਿਹੇ ਆਗ ਜਿਹੇ ਹਰੇ ਹਰੇ ਪਾ ਤੇ ਪੋਗੇ ਜਿਹੇ। ਤੇ ਆਹ ਆਪਣੀ ਲੇਬਰ ਇੱਧਰ ਛਿੱਲਣਾ ਸ਼ੁਰੂ ਕਰਤਾ ਗੰਨਾ, ਤੇ ਉਹਨਾਂ ਦੇ ਸਾਈਕਲ ਖਲੋਤੇ ਆ ਤੇ ਆਪਣੇ ਘਰੋਂ ਆ ਜਾਂਦੇ ਸਾਈਕਲ 'ਤੇ ਹੀ, ਕਿਉਂਕਿ ਅਗਲੇ ਪਿੰਡ ਦੇ ਪਿੰਡ ਤੋਂ ਹੈ ਨਾ ਇਹ ਸਾਡੀ ਲੇਬਰ ਇਸ ਵਾਰ। ਤੇ ਇੱਧਰ ਮੈਂ ਆ ਗਿਆ ਸੀ ਹੁਣ ਮੂਲੀਆਂ ਵੱਲ, ਤੇ ਸਾਰੇ ਨਾ ਫੁੱਫੜ ਜੀ ਤੇ ਮੇਰੇ ਡੈਡੀ ਜੀ ਤੇ ਸਤਵਿੰਦਰ ਮੂਲੀਆਂ ਖਾ ਰਹੇ ਸੀ। ਅੱਜ ਉਹਨਾਂ ਨੇ ਸ਼ੁਰੂਆਤ ਕਰਤੀ। ਮੈਂ ਕਈ ਦਿਨ ਦਾ ਸੋਚਣ ਡਿਆ ਸੀ, ਮੈਂ ਕਿਹਾ ਮੈਂ ਪ ਅੱਜ ਪਹਿਲੀ ਮੂਲੀ ਤੋੜ ਕੇ ਮੈਂ ਸ਼ੁਰੂਆਤ ਕਰਦਾ, ਪਰ ਉਹਨਾਂ ਨੇ ਪਹਿਲੇ ਅੱਜ ਤੋੜ ਲਈਆਂ, ਕਿਉਂਕਿ ਮੈਂ ਦੇਖ ਰਿਹਾ ਸੀ ਮੂਲੀਆਂ ਨਾ ਹੈਗੀਆਂ ਸੀ ਵੱਟਾਂ 'ਤੇ, ਹੁਣ ਹੋ ਗਈਆਂ ਸੀ ਮਤਲਬ ਪੁੱਟਣ ਜੋਗੀਆਂ, ਅੱਜ ਸਾਰੀਆਂ ਨਹੀਂ, ਮਤਲਬ ਥੋੜ੍ਹੀਆਂ ਥੋੜ੍ਹੀਆਂ ਹੋ ਗਈਆਂ ਸੀ। ਤੇ ਮੈਂ ਕਿਹਾ ਚਲੋ ਮੈਂ ਵੀ ਅੱਜ ਖਾ ਹੀ ਲੈਂਦਾ ਪੁੱਟ ਕੇ, ਸਭ ਰੋਟੀ ਦੇ ਨਾਲ ਖਾਊਂਗਾ। ਤੇ ਸ਼ਲਜਮ ਵੀ ਆਪਣੇ ਵਧੀਆ ਹੋ ਗਏ, ਫੁੱਫੜ ਜੀ ਕਹਿ ਰਹੇ ਸ਼ਲਜਮ ਵੀ ਬਹੁਤ ਸੋਹਣੇ ਹੋ ਗਏ, ਥੋੜ੍ਹੇ ਦਿਨਾਂ ਤੱਕ ਤਿਆਰ ਹੋ ਜਾਣੇ ਆ। ਤੇ ਇੱਧਰ ਆ ਦੇਖੋ ਤਿਤਲੀ ਬੈਠੀ ਇਹਦੇ ਉੱਤੇ, ਸਬਜ਼ੀਆਂ ਦੇ ਉੱਤੇ। ਤੇ ਚਲੋ ਇੱਕ ਮੈਂ ਪੁੱਟ ਲੈਂਦਾ ਮੂਲੀ ਤੇ ਫਿਰ ਮੈਂ ਨਾ ਰੋਟੀ ਨਾਲ ਖਾਊਂਗਾ। ਤੇ ਬਾਕੀ ਫੁੱਫੜ ਜੀ ਹੁਣਾਂ ਨੇ ਸਭ ਨੇ ਅੱਜ ਮੂਲੀ ਪੁੱਟ ਕੇ ਖਾ ਲਈ, ਪਹਿਲੀ ਮੂਲੀ ਨਵੀਂ ਕਰ ਲਈ ਹੈ, ਤੇ ਮੈਂ ਵੀ ਅੱਜ ਰੋਟੀ ਨਾਲ ਖਾਣ ਲੱਗਾ ਏ। ਤੇ ਡੰਗਰਾਂ ਨੂੰ ਪਾਣੀ ਪੂਣੀ ਪਿਆ ਕੇ ਮੈਂ ਸਾਰੇ ਬਾਹਰ ਬੰਨ੍ਹਤੇ ਆ ਤੇ ਹੁਣ ਲੱਗਾ ਰੋਟੀ ਖਾਣ। ਤੇ ਅੱਜ ਲੌਕੀ ਦੀ ਸਬਜ਼ੀ ਹੈ ਤੇ ਦਹੀਂ ਹੈ ਰਾਇਤੇ ਵਾਲਾ, ਤੇ ਮੂਲੀ ਆਪਾਂ ਕੱਟ ਲਈ ਨਾਲ, ਤੇ ਔਲੇ ਦਾ ਅਚਾਰ ਹੈ ਤੇ ਪ੍ਰਸ਼ਾਦਾ ਹੈ ਜੀ। ਤੇ ਰੋਟੀ ਮੈਂ ਖਾ ਲਈ, ਹੁਣ ਵੇਖਦੇ ਹਾਂ ਕੋਈ ਅਗਲਾ ਕੰਮਕਾਰ। ਤੇ ਆਹ ਦੇਖੋ ਸਤਵਿੰਦਰ ਨੇ ਕਾਨੇ ਜੇ ਦੇਖੋ ਲੰਮੇ ਲੰਮੇ ਆ ਸਾਰੇ ਬੰਨ੍ਹਤੇ ਆ, ਕਿਉਂਕਿ ਫਿਰ ਫਿਰ ਇਹ 'ਤੇ ਘਾਹ ਫੂਸ ਜਿਹਾ ਰੱਖ ਕੇ ਖਾਗਰ ਤੇ ਉਹ ਮਤਲਬ ਬਣਾਊਗਾ ਫਿੜਕਾ ਜਿਹਾ। ਤੇ ਹੁਣ ਮੈਂ ਇੱਧਰ ਪੈਲੀ ਵੱਲ ਆ ਗਿਆ ਤੇ ਇੱਧਰ ਨਾ ਡੈਡੀ ਜੀ ਨੇ ਕੱਲ੍ਹ ਦੇ ਆਗ ਇਕੱਠੇ ਕੀਤੇ ਪਏ ਸੀ ਤੇ ਮੈਂ ਇੱਥੇ ਟੋਕ ਕੇ ਪਿੱਛੇ ਰੱਖਤੇ ਆ ਤੇ ਕੁਛ ਇੱਥੇ ਲਾ ਦਿੱਤੇ ਆ, ਤੇ ਜਿੰਨੇ ਆਪਾਂ ਕੁਤਰਨੇ ਆ ਓਨੇ ਕੁਤਰ ਲਾਂਗੇ ਅੱਜ।
ਹੁਣ ਮੈਂ ਨਾ ਹਰਾ ਹਰਾ ਵੀ ਵੱਢ ਲਿਆਂਦਾ ਥੋੜ੍ਹਾ ਜਿਹਾ, ਅਤੇ ਮੈਂ ਕਿਹਾ ਚਲੋ ਆਪਾਂ ਦੋ ਕੁ ਵਜੇ ਪੱਠੇ ਕੁਤਰ ਲਾਂਗੇ। ਅਤੇ ਆਹ ਇੰਨਾ ਕੁ ਸਤਵਿੰਦਰ ਨੇ ਫਿੜਕਾ ਬਣਾ ਦਿੱਤਾ ਸੀ ਅਤੇ ਬਾਕੀ ਉਹਨੇ ਅੱਜ ਗੰਨਾ ਭਰਨਾ ਹੈ, ਅਤੇ ਹੁਣ ਦੇਖਦੇ ਹਾਂ ਕੱਲ੍ਹ ਨੂੰ ਬਣਾਊਗਾ ਨਹੀਂ ਤੇ। ਅਤੇ ਆਹ ਦੇਖੋ ਜੀ, ਗੁਲਾਬ ਦੇ ਫੁੱਲ ਬਹੁਤ ਪਿਆਰੇ ਲੱਗਦੇ ਅਤੇ ਆਹ ਪੀਲੇ ਪੀਲੇ ਫੁੱਲ ਸਾਡੇ ਲੱਗੇ ਆ, ਬਹੁਤ ਹੀ ਜ਼ਿਆਦਾ ਲੱਗਦੇ ਅਤੇ ਬਹੁਤ ਅਟਰੈਕਟਿਵ ਲੱਗਦੇ ਆ, ਆਹ ਕੰਧਾਂ ਦੇ ਲਾਗੇ ਲੱਗੇ ਆ। ਅਤੇ ਇੱਧਰ ਹੁਣ ਸਤਵਿੰਦਰ ਟਰਾਲੀ ਲੈ ਕੇ ਲੱਗਾ ਲੇਬਰ ਕੋਲੋਂ ਗੰਨਾ ਭਰਾਉਣ, ਅਤੇ ਅੱਜ ਟਰਾਲੀ ਇੱਕ ਭਰ ਦੇਣੀ ਹੈ। ਅਤੇ ਹੁਣ ਗੰਨੇ ਦੀ ਛਲਾਈ ਬੰਦ ਕਰ ਦਿੱਤੀ ਅਤੇ ਹੁਣ ਭਰਨਗੇ ਗੰਨਾ। ਦਿਖਦਾ ਨਹੀਂ, ਉਹ ਜਾਂਦੇ ਆ ਜਹਾਜ਼ ਦੋਸਤੋ, ਦਿਖਦਾ ਹੀ ਨਹੀਂ ਹੈ ਕੈਮਰੇ, ਉਹ ਉੱਤੇ ਚਲੇ ਗਿਆ, ਕਿੱਥੇ ਦਿਖਣ ਦਿਆ। ਭਰ ਰਹੀ ਲੇਬਰ ਗੰਨਾ, ਸਤਵਿੰਦਰ ਭਰਵਾ ਰਿਹਾ ਟਰਾਲੀ, ਚਲੇ ਗਿਆ ਜਹਾਜ਼। ਮੈਂ ਚੁੱਕ ਰਿਹਾ ਸੀ ਆਗ ਹਰੇ ਹਰੇ। ਆਹ ਦੇਖੋ ਜੀ ਫਾਂਦੀਆਂ ਆਹ ਗੰਨਾ ਬਹੁਤ ਲੰਮਾ ਹੈ ਗੰਨਾ। ਚਲੋ ਮੈਂ ਕਰ ਲਾਂ ਆਪਣਾ ਕੰਮ, ਪੱਠੇ ਪੁੱਠੇ ਕੁਤਰ ਕੇ ਫੇਰ ਮਿਲਦੇ ਹਾਂ। ਸਤਵਿੰਦਰ ਕੱਢ ਰਿਹਾ ਟਰਾਲੀ, ਇੱਦਾਂ ਫਸ ਜਾਂਦੀ ਸਾਡੇ, ਮਿੱਟੀ ਚਿਕਨੀ ਹੈ ਨਾ ਥੋੜ੍ਹੀ, ਅਤੇ ਤਾਂ ਕਰਕੇ ਹੁਣ ਇਹਨੂੰ ਬਾਹਰ ਕੱਢ ਕੇ ਗੱਡੀ 'ਚ ਭਰ ਕੇ ਫੇਰ ਭਰਨਗੇ ਗੰਨਾ। ਹੁਣ ਇੰਨੀ ਭਰ ਲਈ ਹੈ ਜੀ। ਅਤੇ ਮੇਰੀ ਭੈਣ ਅਤੇ ਕਿਰਨ ਲੱਗੇ ਆ ਉੱਤੇ, ਝੋਨਾ ਕੋਠੇ 'ਤੇ ਸੁੱਕਣੇ ਪਾਇਆ ਸੀ ਨਾ, ਅਤੇ ਉਹਨੂੰ ਉਹ ਮਤਲਬ ਹਵਾ ਜਿਹੀ ਲੱਗੀ ਥੋੜ੍ਹੀ, ਅਤੇ ਉਹ ਝੋਨਾ ਡਾਂਦੇ ਆ ਵੀ ਗੰਦ ਗੁੰਦ ਨਿਕਲ ਜੂਗਾ। ਅਤੇ ਹੁਣ ਮੈਂ ਨਾ ਪੱਠੇ ਕੁਤਰ ਕੇ ਪਾ ਦਿੱਤੇ ਸੀ ਡੰਗਰਾਂ ਨੂੰ, ਅਤੇ ਇੱਧਰ ਹੁਣ ਟਰਾਲੀ ਗੱਡੀ 'ਚ ਬਾਹਰ ਕੱਢ ਕੇ ਟਰਾਲੀ ਅਤੇ ਗੱਡੀ 'ਚ ਲੱਦ ਕੇ ਉੱਤੇ ਟਰਾਲੀ ਭਰ ਰਹੇ ਨੇ। ਅਤੇ ਪੱਠੇ ਪਾ ਕੇ ਅਤੇ ਡੰਗਰ ਬੰਨ੍ਹਤੇ ਸੀ ਮੈਂ, ਅਤੇ ਲੱਗੇ ਡੰਗਰ ਆਪਣੇ ਖਾਣ, ਅਤੇ ਜਿਹੜੀ ਮੱਝ ਦੂਜੀ ਸੀ ਉਹਨੂੰ ਆਪਾਂ ਬਾਹਰ ਪਾ ਦਿੱਤੇ ਵਧੀਆ ਪੱਠੇ। ਅਤੇ ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਅਤੇ ਇੱਧਰ ਭਾਬੀ ਜੀ ਭੂਆ ਜੀ ਦਾ ਸਿਰ ਵਾਹ ਰਹੇ ਨੇ, ਅਤੇ ਲੇਬਰ ਵੀ ਹੁਣ ਘਰ ਨੂੰ ਚਲੇਗੀ ਆਪਣੇ, ਕਿਉਂਕਿ ਉਹ ਅਗਲੇ ਪਿੰਡ ਰਹਿੰਦੀ ਹੈ, ਹਿੰਦੂਆਂ ਦਾ ਪਿੰਡ ਹੈ ਨਾ, ਅਤੇ ਉੱਥੋਂ ਆਉਂਦੀ ਹੈ, ਆਪਣੀ ਸਾਈਕਲਾਂ 'ਤੇ ਆ ਜਾਂਦੀ ਹੈ। ਅਤੇ ਕਿਰਨ ਪੜ੍ਹਾ ਰਹੀ ਹੈ ਟਿਊਸ਼ਨ ਬੱਚਿਆਂ ਨੂੰ। ਅਤੇ ਦੋਸਤੋ ਹੁਣ ਸਾਢੇ ਕੁ ਚਾਰ ਵਜੇ ਦਾ ਟਾਈਮ ਹੋ ਚੁੱਕਿਆ ਸ਼ਾਮ ਦਾ, ਅਤੇ ਮੈਂ ਫੜ ਲਈ ਕਰਦ, ਕਿਉਂਕਿ ਮੈਂ ਲੱਗਾ ਏ ਮੇਥੀ ਅਤੇ ਮੇਥਰੇ ਵੱਢਣ ਉੱਤੋਂ, ਕਿਉਂਕਿ ਅਸੀਂ ਅੱਜ ਬਣਾਉਣੀ ਆ ਭੁਰਜੀ, ਮੇਥਿਆਂ ਦੀ ਭੁਰਜੀ, ਮੇਥੀ ਅਤੇ ਮੇਥਿਆਂ ਦੀ, ਜੋ ਕਿ ਬਹੁਤ ਹੀ ਸਵਾਦ ਬਣਦੀ ਹੈ, ਥੋੜ੍ਹੇ ਜਿਹੇ ਵਿੱਚ ਆਲੂ ਪਾ ਕੇ। ਅਤੇ ਮੈਂ ਬੜੇ ਦਿਨ ਦਾ ਕਹਿ ਰਿਹਾ ਸੀ ਅਤੇ ਭਾਬੀ ਜੀ ਨੂੰ ਕਿ ਬਣਾ ਬਣਾਵਾਂਗੇ, ਅਤੇ ਭਾਬੀ ਜੀ ਕਹਿੰਦੇ ਚਲੋ ਅੱਜ ਵੱਢ ਲਿਆ ਅਤੇ ਬਣਾਉਂਦੇ ਬਣਾਵਾਂਗੇ ਅੱਜ। ਅਤੇ ਚਲੋ ਆਪਾਂ ਮੇਥੀ ਮੇਥੀ ਵੱਢ ਲੈਂਦੇ। ਨਾਲੇ ਮੈਂ ਕਹਿੰਦਾ ਸੀ ਨਾ ਬਹੁਤ ਜ਼ਿਆਦਾ ਹੋ ਗਏ ਆ, ਅਤੇ ਇੱਕ ਵਾਰੀ ਮੈਂ ਉੱਤੋਂ ਵੱਢ ਲੂੰਗਾ ਅਤੇ ਫਿਰ ਦੁਬਾਰਾ ਪੁੰਗਰ ਪੈਣਗੇ, ਨਹੀਂ ਤਾਂ ਪੱਕ ਜਾਣੇ ਆ। ਦੇਖੋ ਜੀ ਸ਼ਾਮ ਦਾ ਵਿਊ ਬਹੁਤ ਪਿਆਰਾ ਲੱਗਦਾ। ਮੈਂ ਨਾ ਅੱਜ ਸਵੇਰ ਦੀ ਸ਼ਕਲ ਨਹੀਂ ਦਿਖਾਈ, ਅਤੇ ਮੈਂ ਨਹਾ ਧੋ ਕੇ ਹੁਣ ਕੱਪੜੇ ਪਾ ਕੇ ਵਧੀਆ, ਮੈਂ ਕਿਹਾ ਚਲੋ ਫੇਰ ਹੀ ਆਪਾਂ ਇੱਕ ਵਾਰੀ ਸ਼ਾਮ ਨੂੰ ਹੀ ਸ਼ਕਲ ਦਿਖਾਵਾਂਗੇ ਆਪਣੀ। ਅਤੇ ਆਹ ਦੇਖੋ ਜੀ ਆਪਣੀ ਮੇਥੀ ਬਹੁਤ ਸੋਹਣੀ ਸੰਘਣੀ ਹੋਈ ਪਈ ਹੈ, ਇੱਕ ਵਾਰੀ ਵੱਢ ਲੂੰਗਾ ਅਤੇ ਫੇਰ ਉੱਤੇ ਵਧੀਆ ਪੁੰਗਰ ਜੂਗੀ। ਅਤੇ ਆਹ ਮੇਥਰੇ ਹੈ, ਅਤੇ ਚਲੋ ਮੈਂ ਫਿਰ ਵੱਢ ਲਾਂ ਉੱਤੋਂ ਕਰਦ ਦੇ ਨਾਲ।
ਤੇ ਆਹ ਵੇਖੋ ਦੋਸਤੋ, ਇੰਨੀ ਬੜੀ ਮੈਂ ਤੋੜਤੀ ਮੇ ਆ ਮੇਥੀ ਤੇ ਮੇਥੇ। ਥੱਲੇ ਮੇਥੀ ਥੋੜ੍ਹੀ ਜਿਹੀ ਤੇ ਮੇਥੀ ਜ਼ਿਆਦਾ ਹੈ ਤੇ ਵਿੱਚ ਆਲੂ ਪੈ ਜਾਣਗੇ ਤੇ ਅੱਜ ਬਣੂਗੀ ਭੁਰਜੀ, ਨਜ਼ਾਰਾ ਆਊਗਾ ਅੱਜ ਖਾਣ ਦਾ। ਦਿਨ ਵੀ ਡੁੱਬਣ ਵਾਲਾ ਹੁਣ, ਦੇਖੋ ਸੂਰਜ ਕਿੱਥੇ ਗਿਆ, ਸੂਰਜ ਆਣ ਨਹੀਂ ਦਿਆ ਕੈਮਰੇ 'ਚ। ਤੇ ਠੀਕ ਹੈ ਦੋਸਤੋ, ਆਹ ਦੇਖੋ ਤੋਤੇ ਕਿੱਦਾਂ ਉੱਡ ਰਹੇ। ਇਸ ਟਾਈਮ ਬਹੁਤ ਉੱਡਦੇ ਤੋਤੇ, ਪੰਛੀ, ਬਹੁਤ ਵਧੀਆ ਲੱਗਦਾ ਮਾਹੌਲ ਇਸ ਟਾਈਮ ਦਾ। ਤੇ ਤੁਸੀਂ ਸਾਰੇ ਕਿੰਨੀ ਸਪੋਰਟ ਕਰ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਦਿਲ ਤੋਂ, ਤੇ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ। ਹੁਣ ਕਰਦੇ ਹਾਂ ਵਲੌਗ ਇੱਥੇ ਸਮਾਪਤ, ਤੇ ਜੇ ਵਲੌਗ ਚੰਗਾ ਲੱਗਾ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੇ ਹਜੇ ਤੱਕ ਤੁਸੀਂ ਨਹੀਂ ਕੀਤਾ ਤਾਂ। ਓਕੇ ਦੋਸਤੋ, ਬਾਏ ਬਾਏ, ਮਿਲਦੇ ਹਾਂ ਨਵੇਂ ਵਲੌਗ 'ਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।